ਫੋਨ ਤੇ ਗੱਲ ਗੁੱਲ ਕਰਦੀ ਇੱਕ ਦੋ ਵਾਰੀ ਮੈਂ ਵੇਖੀ ਇਹ, ਤੇ ਉਦੋਂ ਬਾਅਦ ਕੀ ਹੋਇਆ, ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਦੱਸਿਆ ਵੀ ਇਹ ਤੇਰੀ ਘਰ ਵਾਲੀ ਆਉਂਦੀ ਤਾਂ ਗੁਰਦੁਆਰੇ ਨੂੰ ਇੱਧਰ ਨੂੰ ਸਿੱਧੀ ਹੋਈ, ਪਰ ਵੀ ਇੱਥੇ ਨਹੀਂ ਮੱਥਾ ਨਹੀਂ ਟੇਕਣ ਆਉਂਦੀ, ਵੀ ਗਾਂਹ ਲੰਘ ਜਾਂਦੀ ਹੈ। ਤੇ ਕਿਸੇ ਦਿਨ ਰਹੀ ਕਹਿੰਦੀ ਵੀ ਮੈਂ ਤੈਨੂੰ ਕਹਿੰਦਾ, ਮੈਨੂੰ ਕਹਿੰਦਾ ਜੇ ਤੂੰ ਉਹਨੂੰ ਛੱਡਿਆ ਜਾਂ ਕੁਛ ਕੀਤਾ ਤੇ ਮੈਂ ਤੈਨੂੰ ਮਾਰ ਦੂੰਗਾ, ਐਂ ਕਰ ਦੂੰ, ਫਲਾਨਾ ਕਰ ਦੂੰ। ਮੈਂ ਡਰਿਆ ਨਹੀਂ, ਮੈਂ ਕਿਹਾ ਕੋਈ ਨਹੀਂ ਯਾਰ, ਜਿਹੜਾ ਕੁਛ ਕਰਨਾ ਤੂੰ ਕਰਦੀ, ਪਰ ਮੈਂ ਕਿਹਾ ਵੀ ਮੈਥੋਂ ਮਰ ਕੇ ਜ਼ਿੰਦਗੀ ਨਹੀਂ ਜਿਉਈ ਜਾਂਦੀ। ਜੇ ਉਹ ਨਾ ਫੋਨ ਲਵਾਉਂਦੀ, ਮੇਰਾ ਮਿੰਨਤ ਤਰਲਾ ਕਰ ਲੈਂਦੀ, ਚੱਲ ਜਿਹੜੀ ਗੱਲਬਾਤ ਹੋ ਗਈ ਗਲਤੀ ਹੋ ਗਈ, ਫਿਰ ਮੈਂ ਸ਼ਾਇਦ ਖਣੀ ਰੱਖ ਵੀ ਲੈਂਦਾ, ਪਰ ਮੈਂ ਹੁਣ ਨਹੀਂ।
ਹਾਂਜੀ ਵੀਰੇ, ਕੀ ਰੌਲਾ ਪਿਆ ਗਾ ਤੁਹਾਡਾ, ਕੀ ਮਸਲਾ ਗਾ?
ਰੌਲਾ ਭੈਣੇ ਇਹ ਚੀਜ਼ ਦਾ ਪਿਆ ਵੀ ਮੇਰਾ ਨਾ ਵਿਆਹ ਹੋਇਆ ਸੀਗਾ 5-6 ਸਾਲ ਪਹਿਲਾਂ।
ਅੱਛਾ।
ਤੇ ਸਾਡਾ ਵਧੀਆ ਚੱਲੀ ਜਾਂਦਾ ਸੀ ਪਰਿਵਾਰਕ ਰਿਲੇਸ਼ਨ, ਤੇ ਪਰ ਵੀ ਮੇਰੀ ਘਰ ਵਾਲੀ ਮੇਰੇ ਨਾਲ ਚੀਟ ਕਰਨ ਲੱਗ ਗਈ। ਕਰਨ ਕੀ ਲੱਗ ਗਈ ਵੀ ਮੈਨੂੰ ਘਰੋਂ ਜਦੋਂ ਕਹਿ ਕੇ ਜਾਂਦੀ ਸੀ ਮੈਂ ਤੇਰੇ ਲਈ ਸੁੱਖ ਮੰਗੀ ਆ ਤੇ ਵੀ ਆਪਣੇ ਰੱਬ ਸੁਣ ਲੈ ਹਨਾ, ਮੈਂ ਮੱਥਾ ਟੇਕ ਕੇ ਆਉਣੀ ਹੁੰਦੀ ਆ, ਪਰ ਮੱਥਾ ਟੇਕਣ ਦੇ ਬਹਾਨੇ ਜਾਂਦੀ ਕਿਤੇ ਹੋਰ ਸੀ ਉਹ।
ਤੁਹਾਨੂੰ ਇਹਨਾਂ ਗੱਲਾਂ ਦਾ ਕਿਵੇਂ ਪਤਾ ਲੱਗਿਆ, ਕਿਵੇਂ ਸ਼ੱਕ ਹੋਇਆ?
ਸ਼ੱਕ ਮੈਨੂੰ ਹੈ ਹੀ ਨਹੀਂ ਸੀਗਾ ਜੀ ਭੈਣੇ। ਤੇ ਮੈਂ ਨਾ ਕੀ ਹੋਇਆ ਵੀ ਫੋਨ ਤੇ ਗੱਲ ਗੁੱਲ ਕਰਦੀ ਇੱਕ ਦੋ ਵਾਰੀ ਮੈਂ ਵੇਖੀ ਇਹ, ਤੇ ਉਦੋਂ ਬਾਅਦ ਕੀ ਹੋਇਆ, ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਦੱਸਿਆ ਵੀ ਇਹ ਤੇਰੀ ਘਰ ਵਾਲੀ ਆਉਂਦੀ ਤਾਂ ਗੁਰਦੁਆਰੇ ਨੂੰ ਇੱਧਰ ਨੂੰ ਸਿੱਧੀ ਹੋਈ, ਪਰ ਵੀ ਇੱਥੇ ਨਹੀਂ ਮੱਥਾ ਨਹੀਂ ਟੇਕਣ ਆਉਂਦੀ, ਵੀ ਗਾਂਹ ਲੰਘ ਜਾਂਦੀ ਹੈ ਤੇ ਕਿਸੇ ਦੇ ਨਾਲ ਬਹਿ ਕੇ ਉੱਠ ਜਾਂਦੀ ਆ।
ਅੱਛਾ ਜੀ।
ਹਾਂਜੀ।
ਵੀ ਤੁਹਾਨੂੰ ਐਂ ਕਹਿ ਕੇ ਜਾਂਦੀ ਸੀ ਮੈਂ ਗੁਰਦੁਆਰਾ ਸਾਹਿਬ ਚੱਲੀ ਆਂ?
ਉਹ ਮੈਨੂੰ ਐਂ ਕਹਿੰਦੀ ਹੁੰਦੀ ਸੀ ਵੀ ਮੱਥਾ ਟੇਕਣ ਚੱਲੀ ਆ, ਮੈਂ ਤੇਰੀ ਸੁੱਖ ਮੰਗੀ ਆ।
ਅੱਛਾ।
ਤੇ ਵੀ ਰੱਬ ਆਪਣੀਆਂ ਜਿਹੜੀਆਂ ਕੋਈ ਆਪਣੀਆਂ ਸੁੱਖਾਂ ਪੂਰੀਆਂ ਹੋਣ ਵਾਲੀਆਂ ਰਹਿੰਦੀਆਂ ਵੀ ਉਹ ਪੂਰੀਆਂ ਕਰੇ। ਤੇ ਪਰ ਮੈਨੂੰ ਨਹੀਂ ਪਤਾ ਸੀ ਵੀ ਇਹ ਸੁੱਖਾਂ ਹੋਰ ਪਾਸੇ ਲਾਉਂਦੀ ਫਿਰਦੀ ਆ।
ਅੱਛਾ, ਤੇ ਤੁਹਾਨੂੰ ਪਹਿਲਾਂ ਵੈਸੇ ਕਦੇ ਸ਼ੱਕ ਨਹੀਂ ਹੋਇਆ ਤੁਹਾਡੇ ਦੋਸਤਾਂ ਨੇ ਦੱਸਣ ਤੋਂ ਪਹਿਲਾਂ?
ਨਹੀਂ, ਮੈਨੂੰ ਕਦੇ ਸ਼ੱਕ ਨਹੀਂ ਹੋਇਆ ਸੀਗਾ। ਜਦੋਂ ਮੈਨੂੰ ਦੋਸਤਾਂ ਨੇ ਦੱਸਿਆ, ਉਦੋਂ ਵੀ ਮੈਂ ਹਜੇ ਯਕੀਨ ਨਹੀਂ ਕੀਤਾ। ਮੈਂ ਕਿਹਾ ਕਈ ਵਾਰੀ ਕੋਈ ਬੰਦਾ ਆਉਣਾ ਹਨਾ ਵੀ ਘਰ ਪੱਟਦਾ ਹੋਵੇ।
ਹਾਂਜੀ।
ਪਰ ਮੈਨੂੰ ਜਦੋਂ ਫੋਨ ਤੇ ਸ਼ੱਕ ਹੋਇਆ, ਜਦੋਂ ਫੋਨ ਤੇ WhatsApp ਤੇ ਚੈਟ ਕਰਦੀ ਰਹਿੰਦੀ ਸੀਗੀ ਤੇ ਵੀ ਘਰ ਦਾ ਕੋਈ ਰੋਟੀ ਪਾਣੀ ਨਹੀਂ ਉਹ ਬਣਾਉਂਦੀ ਸੀ ਜਾਂ ਕੁਛ ਵੀ ਆ, ਤੇ ਵੀ ਮੈਨੂੰ ਐਂ ਜਿਹਾ ਡਾਊਟ ਹੋ ਗਿਆ। ਮੈਂ ਕਿਹਾ ਯਾਰ ਵੀ ਕੋਈ ਨਾ ਕੋਈ ਗੱਲ ਹੋ ਵੀ, ਐਵੇਂ ਤਾਂ ਨਹੀਂ, ਜਿੱਥੇ ਅੱਗ ਹੋਊ ਉੱਥੇ ਧੂੰਆਂ ਤਾਂ ਨਿਕਲਦਾ ਹੀ ਆ।
ਬਿਲਕੁਲ। ਤੇ ਬੱਚੇ ਹੈਗੇ ਆ ਬਈ ਤੁਹਾਡੇ?
ਬੱਚੇ ਇੱਕ ਜਵਾਕ ਹੈ ਜੀ।
ਅੱਛਾ, ਠੀਕ ਹੈ। ਤੇ ਕਦੇ ਬੱਚਿਆਂ ਨੂੰ ਨਹੀਂ ਤੁਸੀਂ ਵੀ ਉਹਨਾਂ ਨੂੰ ਕਦੇ ਉਹਨਾਂ ਨੇ ਕੋਈ ਗੱਲ ਕੀਤੀ ਹੋਵੇ ਤੁਹਾਡੇ ਕੋਲੇ ਵੀ ਮੰਮੀ ਆਏ ਆ ਜਾਂ ਫੋਨ ਤੇ ਗੱਲਾਂ ਕਰਦੀ ਹੈ, ਕੋਈ ਇਹੋ ਜਿਹੀ ਗੱਲਬਾਤ ਹੋਈ ਹੋਵੇ?
ਨਹੀਂ, ਬੱਚਾ ਹਜੇ ਨਿੱਕਾ ਹੀ, 2 ਕੁ ਸਾਲ ਦਾ ਜੀ।
ਅੱਛਾ, ਅੱਛਾ।
ਹਾਂ।
ਤੇ ਫਿਰ ਹੁਣ ਤੁਸੀਂ ਮਤਲਬ ਉਹਦੇ ਪਰਿਵਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਆਪਣੇ ਸਹੁਰੇ ਪਰਿਵਾਰ ਨਾਲ?
ਮੈਂ ਜੀ ਹੁਣ ਮੈਂ ਸਾਰਾ ਸਾਡਾ ਜਦੋਂ ਰੌਲਾ ਪਿਆ ਹਨਾ ਵੀ ਮੁੜ ਕੇ ਸਾਡੇ 'ਚ ਕਲੇਸ਼ ਪਿਆ, ਮੈਨੂੰ ਪਹਿਲਾਂ ਤਾਂ ਕਹਿੰਦੀ ਵੀ ਜੇ ਤੂੰ ਰੌਲਾ ਪਾਇਆ ਮੈਂ ਤੇਰੇ ਦਾਜ ਦਾ ਪਰਚਾ ਬਣਾਉਂਗੀ ਤੇ ਫੇਰ ਨਾ ਕਹੀਂ। ਤੇ ਮੈਂ ਵੀ ਪਹਿਲਾਂ ਤਾਂ ਮੈਂ ਡਰ ਗਿਆ, ਫੇਰ ਮੈਂ ਸੋਚਿਆ ਮੈਂ ਕਿਹਾ ਵੀ ਮਰ ਮਰ ਜ਼ਿੰਦਗੀ ਜਿਉਣ ਨਾਲੋਂ ਤਾਂ ਫਿਰ ਇੱਕ ਦਿਨ ਵੇਖੀ ਜਾਊ, ਜਾਂ ਤਾਂ ਪਰਚਾ ਪੈ ਜਾਊਗਾ ਜਾਂ ਕੋਈ ਹੋਰ ਆ। ਮੈਂ ਫਿਰ ਸਾਰੇ ਪ੍ਰੂਫ ਆਪਦੇ ਇਕੱਠੇ ਕਰਕੇ ਇਹਦੀ ਵੀਡੀਓ ਵਗੈਰਾ ਬਣਾਈ, ਜਦੋਂ ਕਿਸੇ ਮਗਰ ਬਹਿ ਕੇ ਗਈ ਕਿਸੇ ਦੇ, ਉੱਥੋਂ ਉਹ ਬੰਦਾ ਉਤਾਰ ਕੇ ਗਿਆ, ਉਹਦੀ ਵੀਡੀਓ ਬਣਾਈ। ਫਿਰ ਮੈਂ ਉਹਦੇ ਸੱਸ ਸਹੁਰੇ ਨਾਲ ਗੱਲ ਕੀਤੀ। ਪਹਿਲਾਂ ਤਾਂ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਸੀ ਵੀ ਸਾਡੇ ਤਾਂ ਕੁੜੀ ਇਹੋ ਜਿਹੀ ਹੈ ਨਹੀਂ, ਤੂੰ ਗੱਪ ਮਾਰਦਾ, ਤੂੰ ਆਪ ਇਹੋ ਜਿਹਾ, ਤੂੰ ਐਂ ਕਰਦਾ, ਤੂੰ ਫਲਾਨਾ ਕਰਦਾ, ਜਿਵੇਂ ਬੰਦੇ ਤੇ ਇਲਜ਼ਾਮ ਲਾਉਂਦੇ ਹੁੰਦੇ ਆ।
ਹਾਂਜੀ।
ਪਰ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਆਪਦੇ ਰੱਖਿਆ ਤੇ ਜਦੋਂ ਮੈਂ ਆਪਦਾ ਸਟੈਂਡ ਬਣਾ ਕੇ ਰੱਖਿਆ, ਫਿਰ ਮੈਂ ਪੰਚਾਇਤ ਇਕੱਠੀ ਕਰਕੇ ਤੇ ਉਹਨੂੰ ਸਾਰੀ ਵੀਡੀਓ ਵਗੈਰਾ ਜਿਹੜੇ ਪ੍ਰੂਫ ਸੀਗੇ ਸਾਰੇ ਉਹਨਾਂ ਨੂੰ ਦਿੱਤੇ ਵੀ ਆਹ ਜੀ ਇਹਦੇ ਵਿਰੁੱਧ ਪ੍ਰੂਫ ਪਏ ਆ, ਆਹ ਇਹਦੀਆਂ ਫੋਨ ਕਾਲਾਂ ਡਿਟੇਲਾਂ, WhatsApp ਮੈਂ ਇਹਦਾ ਸਕੈਨ ਕਰ ਲਿਆ ਸੀਗਾ ਸਾਰਾ, A to Z message ਮੂਸੇਜ ਮੈਂ ਆਪਦੇ ਸਕਰੀਨਸ਼ਾਟ ਲੈ ਕੇ A to Z ਚੀਜ਼ਾਂ ਮੈਂ ਸਾਰੀ ਪੰਚਾਇਤ ਨੂੰ ਦਿਖਾਂਗਾ। ਫਿਰ ਵੀ ਨਹੀਂ ਉਹਨਾਂ ਨੇ ਮੇਰਾ ਪੈਰਾਂ ਤੇ ਪਾਣੀ ਪੈਣ ਦਿੱਤਾ ਵੀ ਇਹ ਕਹਿੰਦੇ ਜੀ ਇਹ ਤਾਂ ਝੂਠ ਆ, ਇਹ AI ਦਾ ਜ਼ਮਾਨਾ, ਕੀ ਪਤਾ ਨਹੀਂ ਕਿਸੇ ਤੋਂ ਬਣਾ ਲਗਾ ਹੋਣ, ਕਿਸੇ ਤੇ ਉਹ ਕਰ ਲਿਆ ਹੋਵੇ। ਯਾਨੀ ਕਿ ਉਹਨਾਂ ਨੇ ਆਪਦੀ ਕੁੜੀ ਦੀ ਹਮਾਇਤ ਹੀ ਕੀਤੀ ਆ।
ਠੀਕ ਹੈ, ਤੇ ਫਿਰ ਹੁਣ ਤੁਸੀਂ ਪੰਚਾਇਤ ਨੇ ਨਹੀਂ ਕੋਈ ਤੁਹਾਡੇ ਪੱਖ ਦੀ ਗੱਲ ਕੀਤੀ? ਤੁਹਾਡੇ ਪਿੰਡ ਦੀ ਪੰਚਾਇਤ ਨੇ ਤਾਂ ਤੁਹਾਡੇ ਪੱਖ ਦੀ ਗੱਲ ਕਰੀ ਹੋਣੀ ਹੈ।
ਨਹੀਂ, ਪੰਚਾਇਤ ਨੇ ਕੀਤੀ ਹੈ, ਪੰਚਾਇਤ ਦਾ ਨਹੀਂ ਆਪਾਂ ਕਹਿੰਦੇ ਵੀ ਪੰਚਾਇਤ ਨੇ ਮਾੜਾ ਕੀਤਾ। ਪੰਚਾਇਤ ਵਾਲਿਆਂ ਨੇ ਤਾਂ ਉਹਨਾਂ ਨੂੰ ਵੀ ਕਿਹਾ, ਕੁੜੀ ਵਾਲਿਆਂ ਨੂੰ ਵੀ ਭਾਈ ਜੇ ਤੁਸੀਂ ਆਪਦੀ ਕੁੜੀ ਵਸਾਉਣੀ ਆ ਤਾਂ ਵੀ ਇਹ ਜਾਂ ਤਾਂ ਇਹਦੇ ਆਪਦੇ ਲੱਛਣ ਸੁਧਾਰ ਲੇ, ਵੀ ਜਦੋਂ ਮੁੰਡਾ ਸਾਰਾ ਕੁਝ ਦਿਖਾਈ ਜਾਂਦਾ ਵੀ ਇੱਕ ਇੱਕ ਚੀਜ਼ ਝੂਠੀ ਹੋ, ਦੋ ਹੋ, ਸਾਰੀਆਂ ਨਹੀਂ ਹੁੰਦੀਆਂ।
ਹੂੰ। ਬਿਲਕੁਲ।
ਤੇ ਵੀ ਸਾਰੀਆਂ ਗੱਲਾਂ ਇਹ ਨਹੀਂ ਹੁੰਦਾ ਹੁੰਦਾ ਵੀ ਬੰਦਾ ਐਂ ਝੂਠ ਹੀ ਮਾਰੀ ਜਾਊਗਾ। ਵੀ ਚੱਲ ਆਪਾਂ ਕਹਿੰਦੇ ਵੀ ਚਲੋ ਝੂਠ ਮਾਰਿਆ, ਕੋਈ ਕੁੜੀ ਤੇ ਇਲਜ਼ਾਮ ਲਾਤਾ ਜਾਂ ਛੱਡਣ ਦਾ ਮਾਰਾ ਕਹੀ ਜਾਂਦਾ, ਪਰ ਉਹਦੇ ਕੋਲ ਪ੍ਰੂਫ ਪਏ ਆ। ਪਰ ਮੈਂ ਕਿਹਾ ਬਈ ਮੈਂ ਉਹਦੇ ਵੀ ਜਿੱਦੇ ਇਹ ਮੈਨੂੰ ਬੋਲਦੀ ਸੀਗੀ ਵੀ ਜੇ ਤੂੰ ਐਂ ਕੀਤਾ, ਉਹ ਕੀਤਾ, ਵੀ ਮੈਂ ਤੈਨੂੰ ਦਾਜ ਦਾ ਪਰਚਾ ਪਾ ਦੂੰ, ਮੈਂ ਉਹ ਵੀ ਵੀਡੀਓ ਬਣਾ ਲਈ ਸੀ, ਉਹ ਵੀ ਮੈਂ ਉਹਨਾਂ ਨੂੰ ਦਿਖਾਈ। ਮੈਂ ਕਿਹਾ ਆਹ ਵੇਖੋ, ਮੈਨੂੰ ਸ਼ਰੇਆਮ ਧਮਕੀਆਂ ਦਿੰਦੀ ਆ, ਵੀ ਬੰਦਾ ਇੱਥੇ ਕੀ ਕਰੇ? ਜੇ ਬੰਦਾ ਕੁਝ ਬੋਲਦਾ, ਸੱਚ ਬੋਲਦਾ ਜਾਂ ਕੁੜੀ ਗਲਤ ਆ, ਤੇ ਉੱਥੇ ਬੰਦਾ ਕੁਝ ਨਹੀਂ ਕਰ ਸਕਦਾ।
ਹੂੰ।
ਜੇ ਹੁਣ ਉਹ ਇਲਜ਼ਾਮ ਲਾਉਂਦੀ ਹੈ ਮੈਂ ਦਾਜ ਦਾ ਪਰਚਾ ਪਾ ਦੂੰ, ਉੱਥੇ ਪੰਚਾਇਤ ਵੀ ਉਹਨਾਂ ਦਾ ਸਾਥ ਦਿੰਦੀ ਹੈ ਕੁੜੀ ਵਾਲਿਆਂ ਦਾ। ਫਿਰ ਉਦੋਂ ਗਾਂਹ ਪ੍ਰਸ਼ਾਸਨ ਆ, ਜਿਹੜੇ ਪੁਲਿਸ ਵਾਲੇ ਹੋ ਗਏ, ਵਕੀਲ ਹੋ ਗਏ, ਉਹ ਵੀ ਕਹਿੰਦੇ, ਅਗਲਾ ਕਹਿੰਦਾ ਕੁੜੀ ਨੂੰ ਤੰਗ ਕਰਦਾ ਹੋਊਗਾ, ਵੀ ਦਾਜ ਮੰਗਦੇ ਹੋਣਗੇ।
ਬਿਲਕੁਲ। ਹਾਂਜੀ।
ਵੀ ਜਦੋਂ ਮੰਗਣ ਵੇਲੇ ਨਹੀਂ ਅਗਲੇ ਨੇ ਮੰਗਿਆ ਤੇ ਬਾਅਦ ਚ ਕਿਵੇਂ ਮੰਗੂਗਾ ਅਗਲਾ?
ਤੇ ਫਿਰ ਤੁਸੀਂ ਕਾਨੂੰਨ ਦਾ ਸਹਾਰਾ ਲੈਣ ਦੀ ਨਹੀਂ ਸੋਚੀ? ਕਿਉਂਕਿ ਹੁਣ ਪੰਚਾਇਤ ਦੀ ਤਾਂ ਉਹ ਮੰਨ ਨਹੀਂ ਰਹੇ, ਬਾਕੀ ਤੁਹਾਡੇ ਸਹੁਰੇ ਪਰਿਵਾਰ ਦੇ ਤੁਹਾਡੀ ਸੁਣ ਨਹੀਂ ਰਹੇ, ਉਹ ਆਪਦੀ ਧੀ ਤੇ ਟਰਸਟ ਕਰਦੇ ਨੇ, ਹਨਾ?
ਹਾਂਜੀ। ਹਾਂਜੀ।
ਤੇ ਫਿਰ ਤੁਸੀਂ ਕੀ ਸੋਚਿਆਗਾ ਵੀ ਹੁਣ ਤੁਸੀਂ ਕਾਨੂੰਨ ਦਾ ਸਹਾਰਾ ਲਓਗੇ?
ਹਾਂਜੀ, ਮੈਂ ਕਾਨੂੰਨ ਦਾ ਸਹਾਰਾ ਲਊ। ਮੈਂ ਨਾ ਪੰਚਾਇਤ ਜਦੋਂ ਦੂਰੀ ਵਾਰ ਫੇਰ ਬਿਠਾਈ ਸੀਗੀ, ਇਹਨਾਂ ਨੇ ਪਹਿਲਾਂ ਤਾਂ ਮੈਨੂੰ ਕਹਿਤਾ ਵੀ ਚੱਲ ਤੂੰ ਕੋਈ ਦਾਵਾ ਝਗੜਾ ਨਾ ਕਰੀ, ਹਜੇ ਰੁਕ ਜਾ, ਵੀ ਕਈ ਵਾਰੀ ਮਸਲੇ ਪਿਆਰ ਨਾਲ ਸੁਲਝ ਜਾਣ ਚੰਗਾ ਹੁੰਦਾ, ਵੀ ਚੱਲ ਤੁਹਾਡਾ ਘਰ ਬਸਦਾ ਰਹਿ ਜੇ, ਵੀ ਦੁਆਰੇ ਦੁਆਰੇ ਨਾ ਤਾਂ ਧੀ ਦਾ ਵਿਆਹ ਹੁੰਦਾ ਨਾ ਪੁੱਤ ਦਾ ਹੁੰਦਾ।
ਹੂੰ। ਬਿਲਕੁਲ।
ਪਰ ਮੈਂ ਕਿਹਾ ਚੱਲ ਫੇਰ ਵੀ ਮੈਂ ਪੰਚਾਇਤ ਦੇ ਆਖੇ ਲੱਗ ਗਿਆ। ਮੇਰੇ ਮਾਂ ਪਿਓ ਨੇ ਵੀ ਕਿਹਾ ਚੱਲ ਕੋਈ ਨਹੀਂ, ਗਲਤੀ ਤਾਂ ਇਨਸਾਨ ਤੋਂ ਹੁੰਦੀ ਹੈ, ਇੱਕ ਗਲਤੀ ਹੋ ਗਈ ਕੋਈ ਚੱਕਰ ਨਹੀਂ, ਵੀ ਜੇ ਸੁਧਰਦੀ ਆ ਤਾਂ ਇਹ।
ਹੂੰ।
ਪਰ ਜਦੋਂ ਬਾਅਦ ਚ ਗੱਲਬਾਤ ਹੋਈ ਵੀ ਇਹਨੇ ਕੀ ਕੀਤਾ, ਉਦੋਂ ਬਾਅਦ ਵੀ ਮੈਨੂੰ ਫੋਨ ਲਾ ਕੇ ਉਹ ਮੁੰਡੇ ਤੋਂ ਵੀ ਧਮਕੀਆਂ ਦਵਾਉਂਦੀ ਰਹੀ। ਕਹਿੰਦੀ ਵੀ ਮੈਂ ਤੈਨੂੰ ਕਹਿੰਦਾ, ਮੈਨੂੰ ਕਹਿੰਦਾ ਜੇ ਤੂੰ ਉਹਨੂੰ ਛੱਡਿਆ ਜਾਂ ਕੁਛ ਕੀਤਾ ਤੇ ਮੈਂ ਤੈਨੂੰ ਮਾਰ ਦੂੰਗਾ, ਐਂ ਕਰ ਦੂੰ, ਫਲਾਨਾ ਕਰ ਦੂੰ। ਮੈਂ ਡਰਿਆ ਨਹੀਂ, ਮੈਂ ਕਿਹਾ ਕੋਈ ਨਹੀਂ ਯਾਰ, ਜਿਹੜਾ ਕੁਛ ਕਰਨਾ ਤੂੰ ਕਰਦੀ, ਪਰ ਮੈਂ ਕਿਹਾ ਵੀ ਮੈਥੋਂ ਮਰ ਕੇ ਜ਼ਿੰਦਗੀ ਨਹੀਂ ਜਿਉਈ ਜਾਂਦੀ।
ਹੂੰ।
ਜੇ ਉਹ ਨਾ ਫੋਨ ਲਵਾਉਂਦੀ, ਮੇਰਾ ਮਿੰਨਤ ਤਰਲਾ ਕਰ ਲੈਂਦੀ, ਚੱਲ ਜਿਹੜੀ ਗੱਲਬਾਤ ਹੋ ਗਈ ਗਲਤੀ ਹੋ ਗਈ, ਫਿਰ ਮੈਂ ਸ਼ਾਇਦ ਖਣੀ ਰੱਖ ਵੀ ਲੈਂਦਾ।
ਹੂੰ।
ਪਰ ਮੈਂ ਹੁਣ ਨਹੀਂ, ਹੁਣ ਮੈਂ ਪੰਚਾਇਤ ਨੂੰ ਵੀ ਕਹਿ ਤਾ, ਹੁਣ ਮੈਂ ਉੱਥੇ ਪੁਲਿਸ ਦੇ ਦਿੱਤਾ ਆਪਦੀ ਸਾਰੇ ਜਿੰਨੇ ਪ੍ਰੂਫ ਸੀ ਸਾਰੇ ਉਹਨਾਂ ਕੋਲ ਮੈਂ ਰੱਖ ਤੇ ਹੁਣ ਉਹਨਾਂ ਨੇ ਸੱਦਿਆ ਉਹਨਾਂ ਨੂੰ। ਉਹ ਪੁਲਿਸ ਵਾਲਾ ਬੰਦਾ ਵਧੀਆ ਹੈਗਾ, ਉਹ ਕਹਿੰਦਾ ਕੋਈ ਨਹੀਂ ਮੈਂ ਬਣਾਊ ਰੇਲ ਇਹਨਾਂ ਦੀ, ਵੀ ਨਾਲ ਤਾਂ ਗਲਤੀਆਂ ਕਰਦੇ ਆ, ਨਾਲੇ ਤੈਨੂੰ ਧਮਕਾਉਂਦੇ ਆ।
ਬਿਲਕੁਲ। ਹੂੰ। ਮਤਲਬ ਵੀ ਤੁਹਾਡੀ ਜਿਹੜੀ ਘਰ ਵਾਲੀ ਆ ਉਹਦੇ ਰਹਿਣ ਦਾ ਇਰਾਦਾ ਵੀ ਹੈ ਨਹੀਂ ਤੇ ਬਾਕੀ ਲੱਛਣ ਵੀ ਹੈ ਨਹੀਂ।
ਨਹੀਂ, ਇਰਾਦਾ ਭਲਾ ਹੋਵੇ ਨਾ ਹੋਵੇ, ਪਹਿਲਾਂ ਤਾਂ ਮੈਨੂੰ ਕਹਿੰਦੀ ਆ ਇਹ, ਪਹਿਲਾਂ ਤਾਂ ਮੈਨੂੰ ਕਹਿੰਦੀ ਆ ਬਸਣਾ ਵੀ ਤੇਰੇ ਆ, ਜੇ ਤੂੰ ਮੈਨੂੰ ਛੱਡਣ ਦੀ ਕੋਸ਼ਿਸ਼ ਕੀਤੀ ਮੈਂ ਤੇਰੇ ਤੇ ਦਾਜ ਦਾ ਪਰਚਾ ਪਾਊਂ।
ਹੂੰ।
ਜੇ ਕਹਿੰਦੀ ਮੈਨੂੰ ਤੂੰ ਛੱਡਿਆ ਕੁਛ ਵੀ ਕੀਤਾ, ਫਿਰ ਉਹ ਮੁੰਡੇ ਤੋਂ ਧਮਕੀਆਂ ਲਾਉਂਦੀ ਆ। ਜੇ ਤੂੰ ਮੇਰੇ ਬਸਣਾ ਹੀ ਚਾਹੁੰਦੀ ਆ ਫਿਰ ਤੂੰ ਮੁੰਡੇ ਤੋਂ ਨਾ ਫੋਨ ਲਵਾ, ਫਿਰ ਤੂੰ ਸਿੱਧਾ ਮੈਨੂੰ ਕਹਿ ਦੇ ਭਾਈ ਮੈਥੋਂ ਜਿਹੜੀ ਗਲਤੀ ਹੋ ਗਈ ਹੋ ਗਈ, ਵੀ ਆਪਾਂ ਵਧੀਆ ਰਵਾਂਗੇ।
ਬਿਲਕੁਲ।
ਇੱਕ ਪਾਸੇ ਤਾਂ ਤੂੰ ਵੀ ਮੰਨ ਕੇ ਚੱਲ ਮੇਰੇ ਧੌਣ ਤੇ ਗੋਡਾ ਰੱਖਦੀ ਆ, ਇੱਕ ਪਾਸੇ ਤੂੰ ਕਹਿੰਦੀ ਮੈਂ ਤੈਨੂੰ ਛੱਡਣਾ ਵੀ ਨਹੀਂ।
ਹੂੰ। ਤੇ ਤੁਸੀਂ ਕੋਸ਼ਿਸ਼ ਨਹੀਂ ਕੀਤੀ, ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਵੀ ਆਪਦੇ ਘਰ ਵਾਲੀ ਨੂੰ ਪਹਿਲਾਂ ਵੀ, ਹਨਾ, ਵੀ ਆਪਣੇ ਜਵਾਕ ਹੈਗਾ, ਵੀ ਇਹਨਾਂ ਕੰਮਾਂ ਦੇ ਵਿੱਚ ਕੀ ਪਿਆ, ਹਨਾ, ਵੀ ਚੱਲ ਮੈਂ ਤੈਨੂੰ ਮਾਫ ਕਰ ਦੂੰਗਾ, ਵੀ ਤੂੰ ਰਹਿ, ਵੀ ਜੇ ਰਹਿਣਾ ਚਾਹੁੰਦੀ ਆ ਤਾਂ।
ਮੈਂ ਨਾ ਆਪਣੇ ਬਹੁਤ ਸਮਝਾਇਆ, ਮੈਂ ਉਹਦੇ ਵਿਚੋਲਿਆਂ ਨੂੰ ਵੀ ਸੱਦ ਕੇ ਕਿਹਾ, ਮੈਂ ਕਿਹਾ ਵੀ ਭਾਈ ਜੇ ਮੇਰਾ ਘਰ ਵਸਦਾ ਹਨਾ, ਜਵਾਕ ਆ, ਜਵਾਕ ਦੀ ਜ਼ਿੰਦਗੀ ਰੁਲ ਜੂ।
ਹੂੰ।
ਜੇ ਉਹ ਜਵਾਕ ਉਹਦੇ ਕੋਲੇ ਉੱਠ ਗਿਆ ਤਾਂ ਵੀ ਆ ਪਿਓ ਦਾ ਪਿਆਰ ਨਹੀਂ ਮਿਲਣਾ, ਜੇ ਮੇਰੇ ਕੋਲੇ ਹੈਗਾ ਤਾਂ ਮਾਂ ਦਾ ਨਹੀਂ ਮਿਲਣਾ। ਤੇ ਇਹ ਚੀਜ਼ਾਂ ਗਲਤ ਹੋ ਜਾਂਦੀਆਂ ਵੀ ਇੱਥੇ ਜਵਾਕ ਪੀਸਿਆ ਜਾਂਦਾ, ਬੰਦਾ ਵੀ ਅੱਡ ਹੋ ਜੂ, ਕੁੜੀ ਵੀ ਅੱਡ ਹੋ ਜੂਗੀ, ਉਹ ਵੀ ਚੱਲ ਆਪਦਾ ਵਿਆਹ ਕਰਾ ਲੂ, ਮੈਂ ਵੀ ਕਰਾ ਲੂੰਗਾ।
ਬਿਲਕੁਲ। ਹੂੰ।
ਤੇ ਪਰ ਮੈਂ ਕਿਹਾ ਜਿਹੜਾ ਜਵਾਕ ਆ ਵੀ ਉਹਦੀ ਜ਼ਿੰਦਗੀ ਰੁਲ ਜੂਗੀ।
ਬਿਲਕੁਲ।
ਪਰ ਮੈਂ ਫਿਰ ਇਹਨੂੰ ਇਹ ਗੱਲ ਕਹੀ, ਮੈਂ ਕਿਹਾ ਚੱਲ ਜੇ ਤੈਨੂੰ ਇੰਨਾ ਹੀ ਆ ਵੀ ਤੈਨੂੰ ਉਹ ਬੰਦਾ ਵੱਧ ਪਿਆਰ ਕਰਦਾ, ਤੂੰ ਉਹਦੇ ਨਾਲ ਵਿਆਹ ਕਰਾ ਲਾ। ਉਹ ਗਾਂਹ ਪਤਾ ਲੱਗਿਆ ਉਹ ਵੀ ਵਿਆਹਿਆ ਪਿਆ।
ਉਹਦੇ ਵੀ ਗਾਂਹ ਦੋ ਜਵਾਕ ਆ।
ਹੂੰ, ਤੇ ਫਿਰ ਤਾਂ ਕੋਈ ਹੱਲ ਹੀ ਨਹੀਂ, ਉਹਦਾ ਵੀ ਗਾਂਹ ਹਨਾ ਘਰ ਉੱਜੜ ਰਿਹਾ ਗਾ।
ਹਾਂ ਹਾਂ, ਜਦੋਂ ਮੈਂ ਉਹ ਬੰਦੇ ਨੂੰ ਧਮਕੀ ਦਿੱਤੀ, ਮੈਂ ਕਿਹਾ ਵੀ ਮੈਂ ਤੇਰਾ ਸਾਰੀ ਡਿਟੇਲ ਕਢਾ ਲਈ ਆ, ਮੈਨੂੰ ਪਤਾ ਤੂੰ ਕਿੱਥੋਂ ਦਾ, ਮੈਂ ਤੁਹਾਡੇ ਘਰੇ ਆਉਂਗਾ।
ਤਾਂ ਹੁਣ ਹੂੰ
ਹੁਣ ਉਹ ਬੰਦਾ ਮੇਰੇ ਕੋਲ ਮੈਥੋਂ ਮਾਫੀਆਂ ਮੰਗੀ ਜਾਂਦਾ, ਮੈਥੋਂ ਗਲਤੀ ਹੋ ਗਈ, ਤੂੰ ਆਪਦੀ ਘਰ ਵਾਲੀ ਨੂੰ ਵਸਾ ਲਾ, ਮੈਂ ਅੱਜ ਤੋਂ ਬਾਅਦ ਗੱਲ ਨਹੀਂ ਕਰਦਾ, ਤੂੰ ਮੇਰੇ ਘਰੇ ਨਾ ਆਈ, ਮੇਰਾ ਘਰ ਪੱਟਿਆ ਜਾਊ। ਮੈਂ ਕਿਹਾ ਤੂੰ ਮੇਰਾ ਪੱਟਿਆ, ਫਿਰ ਮੈਂ ਤੇਰਾ ਹੀ ਪੱਟੂੰਗਾ।
ਹੂੰ। ਤੇ ਹੁਣ ਦੇਖੋ ਵੀ ਉਹ ਜਿਹੜੇ ਬੰਦੇ ਪਿੱਛੇ ਉਹ ਆਪਦਾ ਘਰ ਖਰਾਬ ਕਰ ਰਹੀ ਆ, ਆਪਦੇ ਬੱਚੇ ਬਾਰੇ ਨਹੀਂ ਸੋਚ ਰਹੀ, ਤੁਹਾਡੇ ਬਾਰੇ ਨਹੀਂ ਸੋਚ ਰਹੀ, ਉਹ ਬੰਦਾ ਆਲਰੇਡੀ ਮੈਰਿਡ ਆ ਹਨਾ, ਵਿਆਹਿਆ ਵਿਆ, ਤੇ ਉਹਨੂੰ ਆਪਦਾ ਘਰ ਦੀ ਪਈ ਆ ਟੈਨਸ਼ਨ ਵੀ ਮੇਰਾ ਘਰ ਨਾ ਉੱਜੜ ਜੇ, ਤੇ ਪਰ ਉਹਦੇ ਪਿੱਛੇ ਇਹ ਇੱਕ ਵਾਰੀ ਵੀ ਨਹੀਂ ਸੋਚ ਰਹੀ ਵੀ ਮੇਰਾ ਘਰ ਉੱਜੜ ਰਿਹਾ ਹਨਾ।
ਹੂੰ ਹਾਂ ਹੂੰ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਵੀ ਹੁਣ ਉਹਨੂੰ ਤਲਾਕ ਹੀ ਦੇਵੋਗੇ ਵੀ ਨਹੀਂ ਰੱਖਣਾ ਚਾਹੁੰਦੇ?
ਨਹੀਂ, ਮੈਂ ਹੁਣ ਮੈਂ ਰੱਖਣੀ ਨਹੀਂ, ਜਦੋਂ ਮੇਰੇ ਨਾਲ ਇੰਨਾ ਕੁਛ ਕਰਤਾ, ਮੈਨੂੰ ਧਮਕੀਆਂ, ਜਾਂ ਮੈਂ ਜਦੋਂ ਗਲਤੀ ਹੋ ਗਈ ਸੀ ਮੇਰੇ ਕੋਲ ਪਹਿਲਾਂ ਹੀ ਕਹਿੰਦੇ ਨੇ ਮੈਥੋਂ ਗਲਤੀ ਹੋ ਗਈ, ਮਾਫ ਕਰ ਦੇ। ਤੇ ਪਰ ਮੈਂ ਕਿਹਾ ਜਦੋਂ ਉਹ ਇੰਨਾ ਇੰਨਾ ਕੁਛ ਕਰਕੇ ਤੇ ਮੈਂ ਮੇਰਾ ਘਰ ਪੱਟਿਆ ਜਾਊ ਕੋਈ ਚੱਕਰ ਨਹੀਂ, ਪਰ ਮੈਂ ਹੁਣ ਉਹ ਬੰਦੇ ਦਾ ਵੀ ਨਹੀਂ ਬਸਣ ਦਿੰਦਾ। ਮੈਂ ਸਿੱਧਾ ਹੀ ਕਹਿਤਾ ਤੁਹਾਨੂੰ, ਮੈਂ ਕਿਹਾ ਵੀ ਤੂੰ ਮੇਰਾ ਘਰ ਉਜਾੜਤਾ ਨਾ, ਬਸਣ ਮੈਂ ਹੁਣ ਤੇਰਾ ਵੀ ਨਹੀਂ ਦਿੰਦਾ। ਸਾਰੇ ਪ੍ਰੂਫ ਲਿਜਾ ਕੇ ਮੈਂ ਉਹਦੀ ਘਰ ਵਾਲੀ ਨੂੰ ਦਿਖਾਊਂਗਾ, ਉਹਦੇ ਪਰਿਵਾਰ ਨੂੰ ਦਿਖਾਊਂ ਵੀ ਆਹ ਵੇਖੋ ਤੇਰਾ ਘਰ ਵਾਲਾ ਕੀ ਕਰਦਾ। ਮੇਰੇ ਕੋਲ ਰਿਕਾਰਡਿੰਗਾਂ ਪਈਆਂ ਉਹਦੇ ਘਰ ਵਾਲੇ ਦੀਆਂ, ਜਿਹੜਾ ਮੈਨੂੰ ਧਮਕੀਆਂ ਦਿੰਦਾ ਸੀਗਾ।
ਬਿਲਕੁਲ। ਤੇ ਫਿਰ ਤੁਸੀਂ ਵੀਰੇ ਹੁਣ ਕੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ, ਮਤਲਬ ਹਨਾ ਵੀ ਜਿਵੇਂ ਹੁਣ ਕਹਿ ਦਿੰਦੇ ਆ ਵੀ ਮੁੜ ਕੇ ਘਰ ਵਾਲੇ ਹਨਾ, ਕਈ ਹੁੰਦੇ ਨੇ ਇਦਾਂ ਦੇ ਵੀ ਜਿਹੜੇ ਨਹੀਂ ਵਿਸ਼ਵਾਸ ਕਰਦੇ, ਉੱਥੇ ਕਿਹਾ ਜਾਂਦਾ ਵੀ ਸਾਨੂੰ ਸਾਡੇ ਘਰ ਵਾਲੇ ਬਾਹਰ ਨਹੀਂ ਨਿਕਲਣ ਦਿੰਦੇ, ਪਰ ਜਿਵੇਂ ਹੁਣ ਤੁਸੀਂ ਵਿਸ਼ਵਾਸ ਕੀਤਾ ਹੋਇਆ ਸੀ ਅੱਖਾਂ ਬੰਦ ਕਰਕੇ, ਜਿਹੜੇ ਬੰਦੇ ਆਪਦੇ ਘਰ ਵਾਲਿਆਂ ਤੇ ਵਿਸ਼ਵਾਸ ਕਰਦੇ ਨੇ ਤੇ ਉਹ ਇਹੋ ਜਿਹਾ ਕੁਝ ਕਰਦੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹੂੰ ਹੂੰ ਹੂੰ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜੇ ਬੰਦਾ ਘਰੇ ਬੰਦਸ਼ ਬਣਾ ਕੇ ਰੱਖਦਾ ਤਾਂ ਉੱਥੇ ਇਹ ਕਹਿ ਦਿੰਦੀਆਂ ਵੀ ਸਾਨੂੰ ਕੁੜੀ ਮੁੰਡੇ ਦੇ ਵਿੱਚ ਫਰਕ ਸਮਝ ਆਉਂਦਾ, ਸਾਨੂੰ ਜੇਲ੍ਹ ਆ।
ਹੂੰ। ਬਿਲਕੁਲ। ਹੂੰ।
ਤੇ ਜੇ ਬੰਦਾ ਆਜ਼ਾਦੀ ਦਿੰਦਾ ਤੇ ਆਜ਼ਾਦੀ ਦਾ ਮੁੱਲ ਇਹ ਆਹ ਤਾਰਦੀਆਂ ਜਦੋਂ ਬੰਦਾ ਵਿਸ਼ਵਾਸ ਕਰਦਾ। ਪੁਰਾਣੇ ਸਮੇਂ 'ਚ ਅਗਲੇ ਕਹਿ ਦਿੰਦੇ ਹੁੰਦੇ ਸੀਗੇ ਵੀ ਜੇ ਜਿੰਨਾ ਕਹਿੰਦੇ ਹੁੰਦੇ ਆ ਜਨਾਨੀ ਨੂੰ ਜੁੱਤੀ ਥੱਲੇ ਰੱਖੂ ਤੇ ਹੁਣ ਸਿੱਧੀ ਰਹਿੰਦੀ ਆ, ਪਰ ਹੁਣ ਦੇ ਟਾਈਮ ਤੇ ਜਿੰਨਾ ਉਹਨੇ ਬੰਦੇ ਨੇ ਸਿਰ ਚੜ੍ਹਾਇਆ ਤੇ ਸਿਰ 'ਚ ਗਲੀਆਂ ਕਰਨ ਲੱਗ ਗਈ।
ਬਿਲਕੁਲ।
ਉਹ ਗੱਲ ਹੋ ਗਈ ਵੀ ਹੁਣ ਮੈਂ ਤਾਂ ਇੰਨਾ ਵਿਸ਼ਵਾਸ ਕੀਤਾ, ਪਿਆਰ ਕੀਤਾ, ਪਰ ਮੇਰਾ ਉਹਨੇ ਮੁੱਲ ਨਹੀਂ ਪਾਇਆ।
ਹੂੰ।
ਕੀ ਪਤਾ ਉਹਨੂੰ ਪਾਸੇ ਵਾਲਾ ਕਿਹੜਾ ਚੰਨ ਤਾਰੇ ਤੋੜ ਕੇ ਦੇਣ ਲੱਗ ਗਿਆ। ਤੇ ਇਹੀ ਚੀਜ਼ਾਂ ਹੁਣ ਮੈਂ ਇਹ ਗੱਲਾਂ ਕਹਿਣਾ ਚਾਹੁੰਦਾ ਵੀ ਜਾਂ ਤਾਂ ਵਿਆਹ ਨਾ ਕਰਾਓ, ਜੇ ਵਿਆਹ ਕਰਾਉਣਾ ਫਿਰ ਜਿੱਥੇ ਤੁਹਾਡਾ ਇੰਨਾ ਪਿਆਰ, ਇੰਨੀ ਤੁਹਾਨੂੰ ਖੁੱਲ੍ਹ ਦਿੰਦਾ, ਆਜ਼ਾਦੀ ਮਿਲਦੀ ਆ, ਵੀ ਤੁਸੀਂ ਉਹਦਾ ਨਜਾਇਜ਼ ਫਾਇਦਾ ਨਾ ਚੱਕੋ। ਉਹਦੇ ਨਾਲ ਇੰਨਾ ਕੁ ਵਿਸ਼ਵਾਸ ਬਣਾ ਕੇ ਰੱਖੋ ਵੀ ਤੁਹਾਡੇ 'ਤੇ ਕੱਲ੍ਹ ਨੂੰ ਤੁਸੀਂ ਕਿਤੇ ਜਾਂਦੀਆਂ ਵੀ ਆ, ਤੁਹਾਨੂੰ ਇਹ ਗੱਲ ਸੋਚੇ ਵੀ ਬੰਦਾ ਕਹੇ ਵੀ ਭਾਈ ਹਾਂ ਮੇਰੇ 'ਤੇ ਇੰਨਾ ਕੁ ਵਿਸ਼ਵਾਸ ਆ, ਜਿਹੜਾ ਹੁਣ ਮੇਰਾ ਤੋੜਤਾ, ਕੱਲ੍ਹ ਨੂੰ ਮੇਰਾ ਹੋਰ ਕਿਤੇ ਵੀ ਹੋ ਗਿਆ, ਮੈਨੂੰ ਉਹਦੇ 'ਤੇ ਵੀ ਨਹੀਂ ਵਿਸ਼ਵਾਸ ਹੋਣਾ, ਭਲਾ ਉਹ ਜਿੰਨੀ ਮਰਜ਼ੀ ਸਹੀ ਹੋਵੇ।
ਹੂੰ।
ਵੀ ਇੱਕ ਵਾਰੀ ਜਦੋਂ ਬੰਦੇ ਦਾ ਵਿਸ਼ਵਾਸ ਟੁੱਟ ਜਾਂਦਾ।
ਬਿਲਕੁਲ। ਹਾਂਜੀ, ਤਾਂ ਤੁਸੀਂ ਬਿਲਕੁਲ ਸਹੀ ਕਿਹਾ ਵੀ ਜੇ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਔਰਤਾਂ ਨੂੰ ਵੀ, ਜੇ ਤੁਹਾਡੇ ਘਰ ਵਾਲਾ ਤੁਹਾਨੂੰ ਕੋਈ ਖੁੱਲ੍ਹ ਦੇ ਰਿਹਾ, ਤੁਹਾਨੂੰ ਬਾਹਰ ਅੰਦਰ ਜਾਣ ਤੋਂ ਨਹੀਂ ਰੋਕ ਰਿਹਾ, ਤੁਹਾਨੂੰ ਆਜ਼ਾਦੀ ਦੇ ਰਿਹਾ, ਤਾਂ ਤੁਸੀਂ ਆਪਦੇ ਪਰਿਵਾਰ ਬਾਰੇ ਸੋਚੋ, ਆਪਣੇ ਬੱਚਿਆਂ ਬਾਰੇ ਸੋਚੋ, ਕਿਉਂਕਿ ਬਾਹਰ ਵਿਆਹ ਤੋਂ ਬਾਅਦ ਮੈਂ ਨਹੀਂ ਮੰਨਦੀ ਹਨਾ ਵੀ ਕੋਈ ਇੱਦਾਂ ਦਾ ਰਿਸ਼ਤਾ ਰਹਿੰਦਾ ਗਾ, ਤੇ ਸਭ ਕੁਝ ਫਾਲਤੂ ਦਾ ਹੁੰਦਾ, ਆਪਣੇ ਪਰਿਵਾਰ ਬਾਰੇ ਸੋਚਣਾ ਚਾਹੀਦਾ।
ਹੂੰ।
ਤੇ ਠੀਕ ਹੈ ਜੀ, ਧੰਨਵਾਦ, ਤੁਹਾਡਾ ਮੈਸੇਜ ਅਸੀਂ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ।
ਧੰਨਵਾਦ।
ਧੰਨਵਾਦ।